ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੜਕਦੇ ਬੋਲ ਪ੍ਰੋਗਰਾਮ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦਾ ਸਾਡਾ ਵਿਸ਼ਾ ਹੈ ਤੂਫ਼ਾਨ ਤੋਂ ਪਹਿਲਾਂ ਵਾਲੀ ਚੁੱਪ, ਭਾਈ ਜਗਜੀਤ ਸਿੰਘ ਡੱਲੇਵਾਲ। ਕਿਸਾਨੀ ਹਿੱਤਾਂ ਅਤੇ ਕਿਸਾਨੀ ਹੱਕਾਂ ਦੀਆਂ ਹੱਕੀ ਮੰਗਾਂ ਲਈ ਮਰਨ ਵਰਤ ਤੇ ਬੈਠੇ ਭਾਈ ਜਗਜੀਤ ਸਿੰਘ ਡੱਲੇਵਾਲ ਦੀ ਸਰੀਰਕ ਹਾਲਾਤ ਆਖਰੀ ਸਾਹਾਂ ਤੇ ਹੈ, ਪਰ ਉਹ ਮਾਨਸਿਕ ਤੌਰ ਤੇ ਚੜ੍ਹਦੀ ਕਲਾ ਵਿੱਚ ਹਨ। ਜਿਸ ਸਿਰੜ ਨਾਲ ਉਹ ਲੋਕ ਹਿੱਤਾਂ ਲਈ ਆਪਣੀ ਜਾਨ ਦੀ ਬਾਜੀ ਲਗਾ ਰਹੇ ਨੇ, ਉਹ ਇਤਿਹਾਸ ਦੇ ਪੰਨਿਆਂ ਤੇ ਉੱਕਰ ਗਈ ਹੈ। ਇੱਕ ਨਿਡਰ ਪੰਜਾਬੀ ਵਜੋਂ ਉਹਨਾਂ ਕਿਸਾਨਾਂ ਦੀਆਂ ਮੰਗਾਂ ਮਨਵਾਉਣ ਲਈ ਪੰਜਾਬੀਆਂ ਦੇ ਸੁਭਾਅ ਵਾਲੀ ਖੇਡ ਖੇਡੀ ਹੈ। ਖੇਡਾਂ ਖੇਡਣੀਆਂ ਪੰਜਾਬੀਆਂ ਦਾ ਸੁਭਾਅ ਹੈ। ਖੇਡ ਖੇਡ ਮੈਦਾਨ ਦੀ ਹੋਵੇ, ਖੇਡ ਸਿਆਸਤ ਦੀ ਹੋਵੇ, ਖੇਡ ਪੰਜਾਬੀ ਗ੍ਰਹਿਸਥੀ ਜੀਵਨ ਦੀ ਹੋਵੇ, ਪੰਜਾਬੀਆਂ ਦੀ ਖੇਡ ਨਿਰਾਲੀ ਹੈ, ਨਿਵੇਕਲੀ ਹੈ। ਕਿਹੜੀ ਹੈ? ਕਿਸੇ ਦੀ ਟੈਂ ਨਾ ਮੰਨਣ ਵਾਲੀ। ਇਹ ਖੇਡ ਕਿਧਰੇ ਜਾਨਲੇਵਾ ਹੈ ਅਤੇ ਕਿਧਰੇ ਦੂਜਿਆਂ ਨੂੰ ਸਬਕ ਸਿਖਾਉਣ ਵਾਲੀ ਵੀ ਹੈ। ਕੇਂਦਰ ਵੱਲੋਂ ਤੋੜੇ ਵਾਅਦਿਆਂ ਨੂੰ ਮੁੜ ਸੁਰਜੀਤ ਕਰਨ ਲਈ, ਕੇਂਦਰ ਵੱਲੋਂ ਫਸਲਾਂ ਉੱਤੇ MSP ਦੀ ਕਾਨੂੰਨੀ ਗਰੰਟੀ ਲਈ ਭਾਈ ਜਗਜੀਤ ਸਿੰਘ ਡੱਲੇਵਾਲ ਨੇ ਨਿਰੰਤਰ ਕਿਸਾਨ ਜਥੇਬੰਦੀਆਂ ਨਾਲ ਰਲ ਕੇ ਵੀ ਅਤੇ ਹੁਣ ਇਕੱਲਿਆਂ ਖਨੌਰੀ ਬਾਰਡਰ ਉੱਤੇ ਵੱਡਾ ਸੰਘਰਸ਼ ਵਿੱਢਿਆ ਹੈ, ਜਿਸ ਵਿੱਚ ਉਹਨਾਂ ਦੇ ਨਾਲ 111 ਸਾਥੀ ਉਹਨਾਂ ਨਾਲ ਹੋਰ ਰਲ ਗਏ ਹਨ। ਪੰਜਾਬ ਚੋਂ ਤੁਰਦੇ ਵੱਡੇ ਕਿਸਾਨ ਕਾਫਲਿਆਂ ਨੂੰ ਜੋ ਡੱਲੇਵਾਲ ਦੀ ਅਗਵਾਈ 'ਚ ਦਿੱਲੀ ਜਾਣਾ ਚਾਹੁੰਦੇ ਨੇ, ਹਰਿਆਣਾ ਦੀ ਡਬਲ ਇੰਜਨ ਸਰਕਾਰ ਵੱਲੋਂ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ ਰੋਕ ਲਿਆ ਜਾਂਦਾ ਹੈ। ਵੱਡੀਆਂ ਰੁਕਾਵਟਾਂ ਵੀ ਖੜ੍ਹੀਆਂ ਕੀਤੀਆਂ ਜਾਂਦੀਆਂ ਨੇ, ਅੱਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਨੇ, ਪਰ ਇਸ ਕਿਸਾਨ ਕਾਫਲੇ ਨੂੰ ਅੱਗੇ ਨਹੀਂ ਜਾਣ ਦਿੱਤਾ ਜਾਂਦਾ। ਕੀ ਇਹ ਕਿਸਾਨ ਕਿਸੇ ਬਾਹਰਲੇ ਮੁਲਕ ਦੇ ਨੇ? ਕੀ ਇਹ ਅੱਤਵਾਦੀ ਨੇ? ਕੀ ਇਹ ਖਾਲਿਸਤਾਨੀ ਨੇ ਜਾਂ ਖਾਲਿਸਤਾਨ ਮੰਗਦੇ ਨੇ? ਇਹ ਕਿਸਾਨ ਤਾਂ ਵਰ੍ਹਿਆਂ ਤੋਂ ਤੰਗੀਆਂ ਤੁਰਸ਼ੀਆਂ ਦੇ ਸ਼ਿਕਾਰ ਨੇ। ਖੁਦਕੁਸ਼ੀਆਂ ਲਈ ਮਜਬੂਰ ਉਹ ਜਿਉੜੇ ਨੇ ਜੋ ਢਿੱਡ ਭਰਵੀਂ ਰੋਟੀ ਮੰਗਦੇ ਨੇ। ਅਣ ਆਈ ਮੌਤੇ ਭੁੱਖੇ ਨਹੀਂ ਮਰਨਾ ਚਾਹੁੰਦੇ। ਆਰਥਿਕ ਤੰਗੀ ਅਤੇ ਮਾਨਸਿਕ ਪਰੇਸ਼ਾਨੀਆਂ ਕਾਰਨ ਗਲ ਵਿੱਚ ਰੱਸੇ ਪਾ ਕੇ ਖੁਦਕੁਸ਼ੀ ਨਹੀਂ ਕਰਨਾ ਚਾਹੁੰਦੇ। ਹੁਣ ਕੇਂਦਰ ਸਰਕਾਰ ਕਿਸਾਨਾਂ ਨਾਲ ਸਿਆਸਤ ਕਰ ਰਹੀ ਹੈ। ਪਹਿਲਾਂ ਕੇਂਦਰ ਸਰਕਾਰ ਨੇ ਕਿਸਾਨਾਂ ਅਤੇ ਹੋਰ ਜਾਤਾਂ ਦੇ ਨਾਂ ਉੱਤੇ ਯੂਪੀ ਚੋਣਾਂ 'ਚ ਸਿਆਸਤ ਕੀਤੀ, ਫਿਰ ਲੋਕ ਸਭਾ ਚੋਣਾਂ ਸਮੇਂ ਸਿਰ ਕਿਸਾਨਾਂ ਨੂੰ ਭੰਡਿਆ ਅਤੇ ਹੁਣ ਹਰਿਆਣਾ 'ਚ ਹੋਰ ਜਾਤਾਂ ਨੂੰ ਕਿਸਾਨਾਂ ਵਿਰੁੱਧ ਕੂੜ ਪ੍ਰਚਾਰ ਕਰਕੇ ਚੋਣ ਜਿੱਤੀ। ਆਖਰ ਵਿੱਚ ਕੇਂਦਰ ਸਰਕਾਰ ਨੇ ਕਿਸਾਨਾਂ ਨਾਲ ਗੱਲਬਾਤ ਨਹੀਂ ਕੀਤੀ ਅਤੇ ਹੁਣ ਵੀ ਗੱਲਬਾਤ ਨਹੀਂ ਕਰ ਰਹੇ, ਜਦੋਂ ਕਿ ਕਿਸਾਨਾਂ ਦਾ ਇੱਕ ਵੱਡਾ ਨੇਤਾ ਮਰਨ ਵਰਤ ਤੇ ਹੈ। ਦੇਸ਼ ਦੀ ਸੁਪਰੀਮ ਕੋਰਟ ਉੱਤੇ, ਸਰਵਉੱਚ ਅਦਾਲਤ ਉੱਤੇ ਨਿਰੰਤਰ ਚਿੰਤਾ ਜ਼ਾਹਰ ਕਰ ਰਹੀ ਹੈ, ਪਰ ਕੇਂਦਰ ਸਰਕਾਰ ਉਸ ਵੱਲ ਧਿਆਨ ਨਹੀਂ ਦੇ ਰਹੀ। ਕਿੱਧਰ ਦਾ ਲੋਕ ਰਾਜ ਹੈ? ਕਿੱਧਰ ਦੇ ਸਭ ਦੀ ਸਾਂਝੀ ਸਰਕਾਰ ਹੈ? ਇਸ ਕੇਂਦਰ ਸਰਕਾਰ ਦਾ ਮੁਖੀ ਮਨ ਕੀ ਬਾਤ ਤਾਂ ਕਹਿੰਦਾ ਹੈ, ਪਰ ਲੋਕਾਂ ਦੇ ਮਨ ਦੀ ਬਾਤ ਕਿਉਂ ਨਹੀਂ ਸੁਣਦਾ?
ਜਾਪਦਾ ਦੇਸ਼ ਦਾ ਮੁਖੀ ਦੇਸ਼ ਦੇ ਸੰਘੀ ਢਾਂਚੇ ਦਾ ਸੰਘ ਘੁੱਟ ਕੇ ਆਪਣਾ ਸਿਰਫ ਸ਼ਖਸ ਉਭਾਰ ਰਿਹਾ ਹੈ। ਇੱਕ ਤਾਨਾਸ਼ਾਹ ਦੇ ਵਾਂਗ ਚੰਮਦੀਆਂ ਚਲਾਉਣੀਆਂ ਚਾਹੁੰਦਾ ਤੇ ਚਲਾ ਵੀ ਰਿਹਾ। ਇਸੇ ਲਈ ਦੇਸ਼ ਦੇ ਕਿਸਾਨ, ਉਹਨਾਂ ਦੇ ਨੇਤਾ ਪ੍ਰਧਾਨ ਮੰਤਰੀ ਨੂੰ ਕੀੜੇ ਮਕੌੜੇ ਜਾਪਦੇ ਨੇ। ਅਸਲ ਵਿੱਚ ਦੇਸ਼ ਭਾਰਤ ਵਿੱਚ ਹਾਕਮਾਂ ਦਾ ਇੱਕੋ ਇੱਕ ਫੰਡਾ ਹੈ ਕਿ ਸ਼ਾਮ ਦਾਮ ਦੰਡ ਭੇਦ ਨਾਲ ਚੋਣਾਂ ਜਿੱਤੋ, ਫਿਰ ਮਰਜ਼ੀ ਨਾਲ ਰਾਜ ਕਰੋ। ਧਨ ਕੁਬੇਰਾਂ ਕਾਰਪੋਰੇਟਾਂ ਦੀਆਂ ਝੋਲੀਆਂ ਭਰੋ ਅਤੇ ਫਿਰ ਉਹਨਾਂ ਤੋਂ ਹੀ ਧਨ ਲੈ ਕੇ ਕੁਰਸੀ ਹਥਿਆ ਲਓ। ਇਹ ਕਿਰਦਾਰ ਕੇਂਦਰੀ ਹਕੂਮਤਾਂ ਦਾ ਅੱਜ ਬਣਿਆ ਹੋਇਆ ਹੈ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਸੂਬਾ ਸਰਕਾਰ ਅਤੇ ਇਸ ਦਾ ਮੁਖੀ ਕੇਂਦਰ ਦੇ ਇਸ਼ਾਰਿਆਂ ਤੇ ਤੁਰਦਾ ਨਜ਼ਰੀਂ ਪੈ ਰਿਹਾ ਹੈ। ਕਿਸਾਨਾਂ ਦੇ ਹੱਕਾਂ 'ਚ ਹਾਅ ਦਾ ਨਾਅਰਾ ਨਹੀਂ ਮਾਰ ਰਿਹਾ। ਡੱਲੇਵਾਲ ਸਾਹਿਬ ਜ਼ਿੰਦਗੀ ਦੇ ਔਖੇ ਪਲਾਂ 'ਚ ਹੈ, ਤਾਂ ਫਿਰ ਕੀ ਮਾਨ ਸਾਹਿਬ ਮੁੱਖ ਮੰਤਰੀ ਦਾ ਫਰਜ਼ ਨਹੀਂ ਬਣਦਾ ਕਿ ਉਹ ਸੂਬੇ ਦੇ ਸਮੁੱਚੇ ਸਿਆਸੀ ਦਲਾਂ ਦੀ ਸਾਂਝੀ ਇਕੱਤਰਤਾ ਕਰਕੇ ਕਿਸਾਨੀ ਮੰਗਾਂ ਦੇ ਹੱਕ ਲਈ ਇੱਕ ਅਜਿਹੀ ਯੋਜਨਾ ਬਣਾਵੇ ਕਿ ਕੇਂਦਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਹੀ ਪੈਣ? ਪਰ ਜਾਪਦਾ ਮੁੱਖ ਮੰਤਰੀ ਜੀ ਕੇਂਦਰ ਦਾ ਹੱਥ ਠੋਕਾ ਬਣ ਕਿਸਾਨ ਮੰਗਾਂ ਨਾਲ ਖੜਨਾ ਹੀ ਨਹੀਂ ਚਾਹੁੰਦੇ। ਤਦੇ ਨਿੱਤ ਦਿਹਾੜੇ ਸੁਪਰੀਮ ਕੋਰਟ 'ਚ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਾਰੇ ਪੰਜਾਬ ਸਰਕਾਰ ਨਿੱਤ ਬਿਆਨ ਬਦਲਦੀ ਹੈ। ਕੇਂਦਰ ਅਤੇ ਸੂਬਾ ਸਰਕਾਰ ਕੰਧ ਤੇ ਲਿਖਿਆ ਪੜ੍ਹ ਲਵੇ, ਜੇਕਰ ਜਗਜੀਤ ਸਿੰਘ ਡੱਲੇਵਾਲ ਨਾਲ ਕੋਈ ਭਾਣਾ ਵਰਤਦਾ ਹੈ ਤਾਂ ਪੰਜਾਬ 'ਚ ਤੂਫਾਨ ਉੱਠ ਖਲੋਏਗਾ। ਪੰਜਾਬ ਹਿਤੈਸ਼ੀ ਚੁੱਪ ਨਹੀਂ ਰਹਿਣਗੇ। ਕਿਸਾਨਾਂ ਦੇ ਮਨਾਂ 'ਚ ਦੇਸ਼ ਪ੍ਰਤੀ, ਕੇਂਦਰ ਸਰਕਾਰ ਪ੍ਰਤੀ ਵਿਰੋਧਤਾ ਵਾਲੀ ਸੋਚ ਪਲਪੇਗੀ, ਜੋ ਕਿਸੇ ਵੀ ਹਾਲਤ ਵਿੱਚ ਦੇਸ਼ ਦੇ ਹਿੱਤਾਂ ਵਿੱਚ ਨਹੀਂ ਹੋਵੇਗੀ। ਅਸੀਂ ਭਾਈ ਜਗਜੀਤ ਸਿੰਘ ਡੱਲੇਵਾਲ ਦੀ ਸਿਹਤਯਾਬੀ ਲਈ ਅਰਦਾਸ ਕਰਦੇ ਹਾਂ ਤੇ ਕੇਂਦਰ ਤੇ ਸੂਬਾ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਕਿਸਾਨਾਂ ਦੀਆਂ ਮੰਗਾਂ ਨੂੰ ਅੱਖੋਂ ਪਰੋਖੇ ਨਾ ਕਰਨ ਅਤੇ ਮੰਨਣ ਵੱਲ ਧਿਆਨ ਦੇਣ ਅਤੇ ਇੱਕ ਸੂਰਵੀਰ ਅਣਖੀ ਯੋਧੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਨੂੰ ਬਚਾਉਣ। ਸਾਨੂੰ ਤਾਂ ਡੱਲੇਵਾਲ ਸਾਹਿਬ ਦੇ ਮਰਨ ਵਰਤ ਵਿੱਚੋਂ ਆਉਣ ਵਾਲੇ ਤੂਫਾਨ ਦੀ ਆਹਟ ਸਾਫ਼ ਸੁਣਾਈ ਦਿੰਦੀ ਹੈ ਤੇ ਇਹ ਸਰਕਾਰਾਂ ਨੂੰ ਵੀ ਸਾਫ਼ ਸੁਣਾਈ ਦਿੰਦੀ ਹੋਵੇਗੀ। ਤੇ ਸੋ ਇਸ ਸਮੇਂ ਨੂੰ ਤੇ ਇਸ ਘੜੀ ਨੂੰ ਸਾਂਭਿਆ ਜਾਵੇ। ਅੱਜ ਦੇ ਰੜਕਦੇ ਪ੍ਰੋਗਰਾਮ ਵਿੱਚ ਸਿਰਫ ਇੰਨਾ ਹੀ। ਨਵਾਂ ਵਿਸ਼ਾ ਲੈ ਕੇ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਲਈ ਬਲਵਿੰਦਰ ਸਿੰਘ ਪੜੈਣ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।